ਮੇਰਾ ਨਾਮ ਮਨੀਸ਼ ਪੁਰੀ ਇੰਸਪੈਕਟਰ ਲੈਂਡ ਬ੍ਰਾਜ ਨਗਰ ਨਿਗਮ ਪਟਿਆਲਾ ਕਿੰਨੀ ਕਿੰਨੀ ਕਾਰਵਾਈ ਕਰ ਰਹੇ ਹੋ ਇਹਦੇ ਨਜਾਇਜ਼ ਕਬਜ਼ੇ ਕੀਤੇ ਲੋਕ ਸਰ ਇਹ ਲੋਕਾਂ ਦੀ ਸ਼ਿਕਾਇਤ ਹੈ ਜਿਹੜੀ ਨਗਰ ਨਿਗਮ ਕੋਲ ਪਹੁੰਚਦੀ ਹੈ ਵੀ ਸਾਨੂੰ ਉੱਥੇ ਟ੍ਰੈਫਿਕ ਦੀ ਸਮੱਸਿਆ ਆਂਦੀ ਹੈ ਨਜਾਇਜ਼ ਤੌਰ ਤੇ ਰੇੜੀਆਂ ਤੇ ਬੜੀਆਂ ਲੱਗੀਆਂ ਹੋਈਆਂ ਉਹਦੇ ਉਸ ਵਿਸ਼ੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਪਿਛਲੇ ਹਫ਼ਤੇ ਇੱਕ ਕਾਫੀ ਸੀਰੀਅਸ ਮੈਟਰ ਇਸ ਟੀਨ ਨੂੰ ਲੈ ਕੇ ਸੀਰੀਅਸ ਲਿੱਤਾ ਗਿਆ ਹੈ ਉਹਨਾਂ ਵੱਲੋਂ ਹਦਾਇਤ ਕੀਤੀ ਗਈ ਹੈ ਸਾਡੀ ਲੈਂਡ ਬ੍ਰਾਂਚ ਨੂੰ ਕਿ ਤੁਸੀਂ ਇਹ ਜਿਹੜੀਆਂ ਸ਼ਹਿਰ ਦੇ ਵਿੱਚ ਨਜਾਇਜ਼ ਰੇੜੀਆਂ ਵੱਧ ਰਹੀਆਂ ਹਨ ਉਹਨਾਂ ਤੇ ਨਕੇਲ ਪਾਈ ਜਾਵੇ ਬੰਦੇ ਸ਼ੁਰੂ ਹੋ ਜਾਂਦੇ ਨੇ ਹਾਂਜੀ ਸਰ ਕੀ ਨਾਮ ਹੈ ਮੇਰਾ ਨਾਮ ਮਨੀਸ਼ਪੁਰੇ ਇੰਸਪੈਕਟਰ ਲੈਂਡ ਬ੍ਰਾਂਚ ਨਗਰ ਨਿਗਮ ਪਟੇਲਾ ਫਿਰ ਕਿੰਨੀ ਕਦਾਂ ਦੀ ਕਾਰਵਾਈ ਕਰ ਰਹੇ ਹੋ ਇਹਦੇ ਨਜਾਇਜ਼ ਕਰਕੇ ਕਿਤੇ ਸਰ ਇਹ ਇਹ ਲੋਕਾਂ ਦੀ ਸ਼ਿਕਾਇਤ ਹੈ ਜਿਹੜੀ ਨਗਰ ਨਿਗਮ ਕੋਲ ਪਹੁੰਚਦੀ ਹੈ ਵੀ ਸਾਨੂੰ ਉੱਥੇ ਟ੍ਰੈਫਿਕ ਦੀ ਸਮੱਸਿਆ ਆਂਦੀ ਹੈ ਨਜਾਇਜ਼ ਤੌਰ ਤੇ ਰੇੜੀਆਂ ਤੇ ਫੜੀਆਂ ਲੱਗੀਆਂ ਹੋਈਆਂ ਹਨ ਉਦੇ ਉਸ ਵਿਸ਼ੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਪਿਛਲੇ ਹਫਤੇ ਇੱਕ ਕਾਫੀ ਸੀਰੀਅਸ ਮੈਟਰ ਇਸ ਟੀਨ ਨੂੰ ਲੈ ਕੇ ਸੀਰੀਅਸ ਲਿੱਤਾ ਗਿਆ ਹੈ ਉਹਨਾਂ ਵੱਲੋਂ ਹਦਾਇਤ ਕੀਤੀ ਗਈ ਹੈ ਸਾਡੀ ਲੈਂਡ ਬ੍ਰਾਂਚ ਨੂੰ ਵੀ ਤੁਸੀਂ ਇਹ ਜਿਹੜੀਆਂ ਸ਼ਹਿਰ ਦੇ ਵਿੱਚ ਨਜਾਇਜ਼ ਰੇੜੀਆਂ ਵੱਧ ਰਹੀਆਂ ਹਨ ਉਹਨਾਂ ਤੇ ਨਕੇਲ ਪਾਈ ਜਾਵੇ ਉਸ ਨੂੰ ਅਸੀਂ ਮੁਹੀਮ ਨੂੰ ਜਾਰੀ ਕੀਤਾ ਹੈ ਅਸੀਂ ਸ਼ਾਮ ਨੂੰ ਵੀ ਜਿਹੜਾ ਹੈ 5 ਵਜੇ ਤੋਂ ਬਾਅਦ ਮਤਲਬ ਕਿ 6-7 ਵਜੇ ਤੱਕ ਕਈ ਰੇੜੀਆਂ ਹੈਗੀਆਂ ਜਿਹੜੀਆਂ ਸ਼ਾਮ ਦੇ ਟਾਈਮ ਲੱਗਦੀਆਂ ਅਸੀਂ ਉਹ ਉਹ ਵੀ ਅਸੀਂ ਜਿਹੜੀ ਹਟਾਵਾਂਗੇ ਤਾਂ ਕਿ ਇਹ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਇਹਨਾਂ ਨੂੰ ਕਿ ਚਲਾਨ ਕਟਿਆ ਗਿਆ ਜਾਂ ਇਹਨਾਂ ਨੂੰ ਮਾਰੀਂ ਦੇ ਇਹਨਾਂ ਨੂੰ ਵਾਰਨਿੰਗ ਨਹੀਂ ਦਿੱਤੀ ਇਹਨਾਂ ਨੂੰ ਵਾਰਨਿੰਗ ਤਾਂ ਅਸੀਂ ਪਹਿਲਾਂ ਹੀ ਦਿੰਦੇ ਆ ਰਹੇ ਹਾਂ। ਲੇਕਿਨ ਇਹਨਾਂ ਵੱਲੋਂ ਇਸ ਨੂੰ ਸੀਰੀਅਸ ਨਹੀਂ ਲਿੱਤਾ ਜਾਂਦਾ ਤਾਂ ਅਸੀਂ ਅੱਜ ਇਹਨਾਂ ਦੀ ਜਿਹੜੀਆਂ ਹਟਵਾ ਕੇ ਇਹਨਾਂ ਨੂੰ ਉਰੇ ਤੋਂ ਚਕਵਾ ਕੇ ਫੇਰ ਹੀ ਜਾਵਾਂਗੇ। ਅਗਰ ਐਦਾਂ ਹੀ ਅਸੀਂ ਹੋਰ ਚੌਕਾਂ ਦੇ ਵਿੱਚ ਜਿੱਥੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਉਹ ਵੀ ਕਰਾਂਗੇ ਜੇਕਰ ਇਹਨਾਂ ਵੱਲੋਂ ਫੇਰ ਇਹ ਕਿਉਂਕਿ ਸਾਰਾ ਸ਼ਹਿਰ ਪਟਿਆਲਾ ਹੈ ਸਾਰਾ ਸ਼ਹਿਰ ਦੇਖਣਾ ਹੈ ਬਾਈਚਾਂ ਸਾਡੇ ਤੋਂ ਕੱਲ ਜਾਂ ਦੋ ਦਿਨ ਉਰ ਨਾ ਆਇਆ ਗਿਆ ਇਹਨਾਂ ਨੂੰ ਦੁਬਾਰਾ ਲਗਾਈਆਂ ਗਿਆ ਤਾਂ ਇਹਨਾਂ ਤੇ ਸਖਤ ਐਕਸ਼ਨ ਐਕਸ਼ਨ ਲਿਆ ਜਾਏਗਾ ਇਹਨਾਂ ਦਾ ਸਮਾਨ ਵੀ ਜ਼ਬਤ ਕਰ ਲਿਆ ਜਾਏ ਤੇ ਕਿਹਾ ਜਾਂਦਾ ਇਹ ਨਸ਼ਾ ਨੂਸਾ ਵਗੈਰਾ ਵੀ ਵੇਚਿਆ ਜਾਂਦਾ ਨਸ਼ਾ ਉਰੇ ਲੰਘਦੇ ਰਾਹਗੀਰਾਂ ਵੱਲੋਂ ਪਤਾ ਚੱਲਿਆ ਕਹਿੰਦੇ ਵੀ ਉਰੇ ਇਹ ਸ਼ਾਮ ਦੇ ਟਾਈਮ ਨਸ਼ਾ ਵੀ ਵੇਚਦੇ ਨੇ ਸ਼ਰਾਬ ਵੀ ਪੁਲਾਉਂਦੇ ਨੇ ਹੋਰ ਦੂਜੇ ਨਸ਼ੇ ਵੀ ਕੋਈ ਵੇਚਣ ਦੀ ਗੱਲ ਆ ਰਹੀ ਹੈ ਜਦੋਂ ਕੋਈ ਅਫਸਰ ਆਂਦੇ ਮੰਦੇ ਹਟਾਉਂਦੇ ਨਹੀਂ ਕਾਰਵਾਈ ਨਹੀਂ ਕਰੀ ਜੇ ਕੋਈ ਕੱਤੇ ਦੇ ਸਿਲਵਾਈ ਨਹੀਂ ਅਸੀਂ ਅਸੀਂ ਦੇਖੋ ਕਾਰਵਾਈ ਚੱਲ ਰਹੀ ਹੈ ਅਸੀਂ ਸਾਰੀ ਉਰੇ ਹਟਾਵਾਂਗੇ ਤੁਹਾਡੇ ਸਾਹਮਣੇ ਹੀ ਆਏਗਾ ਸਾਨੂੰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਵੀ ਮੈਂ ਤੁਹਾਨੂੰ 15 ਦਿਨ ਦਾ ਟਾਈਮ ਦਿੱਤਾ ਹੈ ਵੀ ਸਾਰਾ ਸ਼ਹਿਰ ਜਿਹੜਾ ਕਲੀਅਰ ਕਰ ਦਿਓ ਠੀਕ ਹੈ